ਬੈਂਕਾਂ 'ਚ 2-4 ਨਹੀਂ ਸਗੋਂ ਹੋਣਗੀਆਂ 14 ਛੁੱਟੀਆਂ। ਇਸ ਹਫ਼ਤੇ ਇਨ੍ਹਾਂ ਸੂਬਿਆਂ 'ਚ ਸਿਰਫ 3 ਦਿਨ ਖੁੱਲ੍ਹੇ ਰਹਿਣਗੇ ਬੈਂਕ। ਮੰਗਲਵਾਰ ਤੋਂ ਸ਼ੁਰੂ ਹੋ ਰਿਹਾ ਇਹ ਸਿਲਸਿਲਾ। ਦਰਅਸਲ ਇਹ ਹਫ਼ਤਾ ਬੈਂਕਾਂ ਲਈ ਛੁੱਟੀਆਂ ਵਾਲਾ ਹੈ। ਇਸ ਹਫ਼ਤੇ ਦੇਸ਼ ਦੇ ਕਈ ਸੂਬਿਆਂ 'ਚ ਬੈਂਕਾਂ 'ਚ ਸਿਰਫ 3 ਦਿਨ ਦਾ ਕੰਮ ਹੋਣ ਵਾਲਾ ਹੈ। ਵਿੱਤੀ ਸਾਲ 2024 ਤੋਂ 25 ਸ਼ੁਰੂ ਹੋ ਗਿਆ ਹੈ ਤੇ ਬੈਂਕਿੰਗ ਜਗਤ ਲਈ ਇਸ ਦੀ ਸ਼ੁਰੂਆਤ ਪਹਿਲੇ ਮਹੀਨੇ ਬਹੁਤ ਸਾਰੀਆਂ ਛੁੱਟੀਆਂ ਨਾਲ ਹੋਈ ਹੈ। ਨਵੇਂ ਵਿੱਤੀ ਸਾਲ ਦੇ ਪਹਿਲੇ ਮਹੀਨੇ ਯਾਨੀ ਅਪ੍ਰੈਲ 2024 'ਚੋਂ ਬੈਂਕਾਂ ਲਈ 2-4 ਨਹੀਂ ਸਗੋਂ 14 ਛੁੱਟੀਆਂ ਹੋਣਗੀਆਂ। ਇਸ ਦਾ ਅਸਰ ਇਸ ਹਫ਼ਤੇ ਵੀ ਬੈਂਕਾਂ ਦੇ ਕੰਮਕਾਜ ਉੱਤੇ ਪੈਣ ਵਾਲਾ ਹੈ। ਰਿਜ਼ਰਵ ਬੈਂਕ ਵੱਲੋਂ ਜਾਰੀ ਬੈਂਕ ਛੁੱਟੀਆਂ ਦੀ ਸੂਚੀ ਮੁਤਾਬਕ ਇਹ ਹਫ਼ਤਾ ਬੈਂਕਾਂ ਲਈ ਛੁੱਟੀਆਂ ਨਾਲ ਭਰਿਆ ਰਿਹਾ ਹੈ। ਕਈ ਰਾਜਾਂ 'ਚ ਇਸ ਹਫ਼ਤੇ ਬੈਂਕ ਸ਼ਾਖਾਵਾਂ 'ਚ ਸਿਰਫ 3 ਦਿਨ ਕੰਮ ਹੋਵੇਗਾ। ਇਸ ਦਾ ਮਤਲਬ ਹੈ ਕਿ ਸਬੰਧਿਤ ਰਾਜਾਂ ਵਿੱਚ ਬੈਂਕ ਸਿਰਫ 3 ਦਿਨ ਲਈ ਖੁੱਲ੍ਹਣਗੇ। ਹਫ਼ਤੇ ਦੇ ਜ਼ਿਆਦਾਤਰ ਦਿਨ ਬੈਂਕ ਬੰਦ ਰਹਿਣ ਕਾਰਨ ਗ੍ਰਾਹਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹਫ਼ਤੇ ਦੇ ਦੂਜੇ ਦਿਨ ਮੰਗਲਵਾਰ ਅਪ੍ਰੈਲ 9, 2024 ਤੋਂ ਬੈਂਕ ਛੁੱਟੀਆਂ ਦਾ ਸਿਲਸਿਲਾ ਸ਼ੁਰੂ ਹੋ ਰਿਹਾ ਹੈ। ਮੰਗਲਵਾਰ ਨੂੰ ਗੁੜੀ ਪੜਵਾ, ਉਗਾਦੀ, ਤੇਲਗੂ ਨਵੇਂ ਸਾਲ, ਸਾਜੀਬੂ ਨੋਂਗਮ ਪਨਾਬਾ ਅਤੇ ਪਹਿਲੀ ਨਵਰਾਤਰੀ ਲਈ ਬੈਂਕ ਛੁੱਟੀਆਂ ਹੋਣਗੀਆਂ। ਵੱਖ-ਵੱਖ ਰਾਜਾਂ ਅਨੁਸਾਰ ਵੱਖ-ਵੱਖ ਤਿਉਹਾਰਾਂ ਕਾਰਨ ਬੈਂਕ ਬੰਦ ਰਹਿਣਗੇ। ਜਿਨ੍ਹਾਂ ਰਾਜਾਂ ਵਿੱਚ ਮੰਗਲਵਾਰ ਨੂੰ ਬੈਂਕ ਸ਼ਾਖਾਵਾਂ ਬੰਦ ਰਹਿਣਗੀਆਂ, ਉਨ੍ਹਾਂ ਵਿੱਚ ਮਹਾਰਾਸ਼ਟਰ, ਕਰਨਾਟਕ, ਤਾਮਿਲਨਾਡੂ, ਆਂਧਰਾ ਪ੍ਰਦੇਸ਼, ਮਨੀਪੁਰ, ਗੋਆ ਅਤੇ ਜੰਮੂ ਕਸ਼ਮੀਰ ਸ਼ਾਮਲ ਨੇ। ਕੇਰਲ 'ਚ ਰਮਜ਼ਾਨ ਦੇ ਮੌਕੇ ਤੇ ਹਫ਼ਤੇ ਦੇ ਤੀਜੇ ਦਿਨ ਬੁੱਧਵਾਰ 10 ਅਪ੍ਰੈਲ ਨੂੰ ਬੈਂਕ ਬੰਦ ਰਹਿਣਗੇ। 11 ਅਪ੍ਰੈਲ ਵੀਰਵਾਰ ਨੂੰ ਲਗਭਗ ਪੂਰੇ ਦੇਸ਼ 'ਚ ਬੈਂਕਾਂ 'ਚ ਛੁੱਟੀ ਹੋਵੇਗੀ। ਇਸ ਦਿਨ ਬੈਂਕ ਸਿਰਫ ਚੰਡੀਗੜ੍ਹ, ਸਿੱਕਮ, ਕੇਰਲ ਅਤੇ ਹਿਮਾਚਲ ਪ੍ਰਦੇਸ਼ ਵਿੱਚ ਹੀ ਕੰਮ ਕਰਨਗੇ। ਵੀਰਵਾਰ ਨੂੰ ਰਮਜ਼ਾਨ ਅਤੇ ਪਹਿਲੀ ਸ਼ੱਵਾਲ ਦੀ ਬੈਂਕ ਛੁੱਟੀ ਹੈ। 13 ਅਪ੍ਰੈਲ ਮਹੀਨੇ ਦਾ ਦੂਜਾ ਸ਼ਨੀਵਾਰ ਹੈ। ਇਸ ਕਾਰਨ ਦੇਸ਼ ਭਰ ਵਿੱਚ ਬੈਂਕ ਬੰਦ ਰਹਿਣਗੇ। ਇਸ ਤੋਂ ਬਾਅਦ 14 ਅਪ੍ਰੈਲ ਨੂੰ ਬੈਂਕਾਂ 'ਚ ਐਤਵਾਰ ਦੀ ਛੁੱਟੀ ਰਹੇਗੀ। ਇਸ ਤਰ੍ਹਾਂ ਇਸ ਹਫ਼ਤੇ ਦੌਰਾਨ ਘੱਟੋ-ਘੱਟ 8 ਰਾਜਾਂ ਵਿੱਚ ਬੈਂਕ ਸਿਰਫ 3 ਦਿਨ ਕੰਮ ਕਰਨ ਜਾ ਰਹੇ ਹਨ ਅਤੇ 4 ਦਿਨ ਬੰਦ ਰਹਿਣਗੇ। ਜਿਨ੍ਹਾਂ ਰਾਜਾਂ ਵਿੱਚ ਬੈਂਕ ਹਫ਼ਤੇ ਵਿੱਚ 4 ਦਿਨ ਬੰਦ ਰਹਿਣਗੇ, ਉਹ ਹਨ ਮਹਾਰਾਸ਼ਟਰ, ਕਰਨਾਟਕ, ਤਾਮਿਲਨਾਡੂ, ਆਂਧਰਾ ਪ੍ਰਦੇਸ਼, ਮਨੀਪੁਰ, ਗੋਆ, ਜੰਮੂ ਕਸ਼ਮੀਰ। ਇੰਨੀਆਂ ਬੈਂਕ ਛੁੱਟੀਆਂ ਤੋਂ ਬਾਅਦ ਵੀ ਗ੍ਰਾਹਕ ਮੁਸ਼ਕਲਾਂ ਤੋਂ ਬਚ ਸਕਦੇ ਹਨ। ਅਜਿਹਾ ਕੰਮ ਜਿਸ ਲਈ ਬੈਂਕ ਸ਼ਾਖਾ ਵਿੱਚ ਜਾਣਾ ਜ਼ਰੂਰੀ ਹੈ, ਛੁੱਟੀ ਵਾਲੇ ਦਿਨ ਕੈਲੰਡਰ ਨੂੰ ਦੇਖ ਕੇ ਪਹਿਲਾਂ ਹੀ ਕੀਤਾ ਜਾ ਸਕਦਾ ਹੈ। ਛੁੱਟੀ ਵਾਲੇ ਦਿਨ ਵੀ ਡਿਜੀਟਲ ਬੈਂਕਿੰਗ ਅਤੇ ATM ਰਾਹੀਂ ਕਈ ਹੋਰ ਬੈਂਕਿੰਗ ਸੁਵਿਧਾਵਾਂ ਉਪਲਬਧ ਹੋਣਗੀਆਂ। Bureau report, daily post Punjabi. 11 ਅਪ੍ਰੈਲ ਵੀਰਵਾਰ ਨੂੰ ਲਗਭਗ ਪੂਰੇ ਦੇਸ਼ 'ਚ ਬੈਂਕਾਂ 'ਚ ਛੁੱਟੀ ਹੋਵੇਗੀ। ਇਸ ਦਿਨ ਬੈਂਕ ਸਿਰਫ ਚੰਡੀਗੜ੍ਹ, ਸਿੱਕਮ, ਕੇਰਲ ਅਤੇ ਹਿਮਾਚਲ ਪ੍ਰਦੇਸ਼ ਵਿੱਚ ਹੀ ਕੰਮ ਕਰਨਗੇ। ਵੀਰਵਾਰ ਨੂੰ ਰਮਜ਼ਾਨ ਅਤੇ ਪਹਿਲੀ ਸ਼ੱਵਾਲ ਦੀ ਬੈਂਕ ਛੁੱਟੀ ਹੈ।
13 ਅਪ੍ਰੈਲ ਮਹੀਨੇ ਦਾ ਦੂਜਾ ਸ਼ਨੀਵਾਰ ਹੈ। ਇਸ ਕਾਰਨ ਦੇਸ਼ ਭਰ ਵਿੱਚ ਬੈਂਕ ਬੰਦ ਰਹਿਣਗੇ। ਇਸ ਤੋਂ ਬਾਅਦ 14 ਅਪ੍ਰੈਲ ਨੂੰ ਬੈਂਕਾਂ 'ਚ ਐਤਵਾਰ ਦੀ ਛੁੱਟੀ ਰਹੇਗੀ। ਇਸ ਤਰ੍ਹਾਂ ਇਸ ਹਫ਼ਤੇ ਦੌਰਾਨ ਘੱਟੋ-ਘੱਟ 8 ਰਾਜਾਂ ਵਿੱਚ ਬੈਂਕ ਸਿਰਫ 3 ਦਿਨ ਕੰਮ ਕਰਨ ਜਾ ਰਹੇ ਹਨ ਅਤੇ 4 ਦਿਨ ਬੰਦ ਰਹਿਣਗੇ। ਜਿਨ੍ਹਾਂ ਰਾਜਾਂ ਵਿੱਚ ਬੈਂਕ ਹਫ਼ਤੇ ਵਿੱਚ 4 ਦਿਨ ਬੰਦ ਰਹਿਣਗੇ, ਉਹ ਹਨ ਮਹਾਰਾਸ਼ਟਰ, ਕਰਨਾਟਕ, ਤਾਮਿਲਨਾਡੂ, ਆਂਧਰਾ ਪ੍ਰਦੇਸ਼, ਮਨੀਪੁਰ, ਗੋਆ, ਜੰਮੂ ਕਸ਼ਮੀਰ। ਇੰਨੀਆਂ ਬੈਂਕ ਛੁੱਟੀਆਂ ਤੋਂ ਬਾਅਦ ਵੀ ਗ੍ਰਾਹਕ ਮੁਸ਼ਕਲਾਂ ਤੋਂ ਬਚ ਸਕਦੇ ਹਨ। ਅਜਿਹਾ ਕੰਮ ਜਿਸ ਲਈ ਬੈਂਕ ਸ਼ਾਖਾ ਵਿੱਚ ਜਾਣਾ ਜ਼ਰੂਰੀ ਹੈ, ਛੁੱਟੀ ਵਾਲੇ ਦਿਨ ਕੈਲੰਡਰ ਨੂੰ ਦੇਖ ਕੇ ਪਹਿਲਾਂ ਹੀ ਕੀਤਾ ਜਾ ਸਕਦਾ ਹੈ। ਛੁੱਟੀ ਵਾਲੇ ਦਿਨ ਵੀ ਡਿਜੀਟਲ ਬੈਂਕਿੰਗ ਅਤੇ ATM ਰਾਹੀਂ ਕਈ ਹੋਰ ਬੈਂਕਿੰਗ ਸੁਵਿਧਾਵਾਂ ਉਪਲਬਧ ਹੋਣਗੀਆਂ। Bureau report, daily post Punjabi.